ਜ਼ਿਲ੍ਹਾ ਲੀਗਲ ਸਰਵਿਸਿਜ਼ ਅਥਾਰਟੀ ਵੱਲੋਂ ਜ਼ਿਲ੍ਹਾ ਅਤੇ ਸੈਸ਼ਨ ਜੱਜ ਅਮਰਿੰਦਰ ਸਿੰਘ ਗਰੇਵਾਲ ਦੇ ਦਿਸ਼ਾ ਨਿਰਦੇਸ਼ਾਂ ਤੇ ਸੀਜੇਐਮ ਅਮਰਦੀਪ ਸਿੰਘ ਦੀ ਅਗਵਾਈ ਹੇਠ ਲੀਗਲ ਐਕਸ਼ਨ ਏਡ ਦੇ ਸਹਿਯੋਗ ਨਾਲ BBK DAV college for women, Lawrence road ਵਿਖੇ ਲੀਗਲ ਅਵੇਅਰਨੈਸ ਅਤੇ ਪ੍ਰੀ ਇੰਸਟੀਟਿਊਸ਼ਨ ਮੈਡੀਟੇਸ਼ਨ ਸੈਮੀਨਾਰ ਦਾ ਆਯੋਜਨ ਕੀਤਾ ਗਿਆ, ਜਿਸ ਦਾ ਮੁੱਖ ਵਿਸ਼ਾ ਕੰਮਕਾਜੀ ਮਹਿਲਾਵਾਂ ਦੇ ਨਾਲ ਹੋਣ ਵਾਲੇ ਮਾਨਸਿਕ ਤੇ ਜਿਸਮਾਨੀ ਪਰੇਸ਼ਾਨੀਆਂ ਤੇ ਛੇੜਖਾਨੀਆਂ ਦੀ ਰੋਕਥਾਮ ਤੇ ਇਸ ਸੰਬੰਧੀ ਕਸੂਰਵਾਰਾਂ ਦੇ ਖਿਲਾਫ ਇਸਤੇਮਾਲ ਵਿੱਚ ਲਿਆਂਦੀ ਜਾਣ ਵਾਲੀ ਕਾਨੂੰਨੀ ਕਾਰਵਾਈ ਤੇ ਰੋਸ਼ਨੀ ਪਾਉਣਾ ਸੀ। ਇਸ ਦੌਰਾਨ ਮਿਸ ਸਿਮਰਨ, ਸਿਵਲ ਜੱਜ ਜੂਨੀਅਰ ਡਿਵੀਜ਼ਨ ਅੰਮ੍ਰਿਤਸਰ, ਹਰਜਿੰਦਰ ਸਿੰਘ, ਸਿਵਲ ਜੱਜ ਜੂਨੀਅਰ ਡਿਵੀਜ਼ਨ ਅੰਮ੍ਰਿਤਸਰ, ਪਵਨਪ੍ਰੀਤ ਸਿੰਘ, ਸਿਵਲ ਜੱਜ ਜੂਨੀਅਰ ਡਿਵੀਜ਼ਨ ਬਾਬਾ ਬਕਾਲਾ, ਮਿਸ ਕਿਰਨਦੀਪ ਕੌਰ, ਸਿਵਲ ਜੱਜ ਜੂਨੀਅਰ ਡਿਵੀਜ਼ਨ ਅੰਮ੍ਰਿਤਸਰ, ਮਿਸ ਪਾਲਿਕਾ, ਸਿਵਲ ਜੱਜ ਜੂਨੀਅਰ ਡਿਵੀਜ਼ਨ ਅੰਮ੍ਰਿਤਸਰ, ਮਿਸ ਰਵਿੰਦਰ ਰਾਏ, ਸਿਵਲ ਜੱਜ ਜੂਨੀਅਰ ਡਿਵੀਜ਼ਨ ਅੰਮ੍ਰਿਤਸਰ ਵੱਲੋਂ ਇਸ ਸੈਮੀਨਾਰ ਵਿੱਚ ਉਚੇਚੇ ਤੌਰ ਤੇ ਸ਼ਿਰਕਤ ਕਰਦਿਆਂ ਖੁਸ਼ੀ ਤੇ ਸੰਤੁਸ਼ਟੀ ਦਾ ਇਜ਼ਹਾਰ ਕੀਤਾ। ਲੀਗਲ ਐਕਸ਼ਨ ਏਡ ਦੇ ਰਾਸ਼ਟਰੀ ਪ੍ਰਧਾਨ ਸ਼ਰਤ ਵਸ਼ਿਸ਼ਟ ਨੇ ਸਮੁੱਚੇ ਜੁਡੀਸ਼ਰੀ ਜੱਜ ਸਹਿਬਾਨਾਂ ਤੇ ਕਾਲਜ ਪ੍ਰਬੰਧਕਾਂ ਦਾ ਧੰਨਵਾਦ ਕਰਦਿਆਂ ਅਜਿਹੇ ਸੈਮੀਨਾਰ ਕਰਵਾਏ ਜਾਣ ਤੇ ਜ਼ੋਰ ਦਿੰਦਿਆਂ ਕਿਹਾ ਕਿ ਜ਼ਿਲ੍ਹਾ ਲੀਗਲ ਸਰਵਿਸਿਜ਼ ਅਥਾਰਟੀ ਵਿੱਚ ਕਾਰਜਸ਼ੈਲੀ ਨੂੰ ਸਮਰਪਿਤ ਹੈ ਤੇ ਕਾਨੂੰਨੀ ਪ੍ਰਕਿਰਿਆ ਦਾ ਲਾਹਾ ਲੈਣ ਲਈ ਸੰਪਰਕ ਕੀਤਾ ਜਾ ਸਕਦਾ ਹੈ।
ਅੱਜ ਮੈਂ ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ ਅਤੇ ਮਾਨਯੋਗ ਜ਼ਿਲ੍ਹਾ ਅਤੇ ਸੈਸ਼ਨ ਜੱਜ ਸਾਹਿਬ ਸਰਦਾਰ ਅਮਰਿੰਦਰ ਸਿੰਘ ਗਰੇਵਾਲ ਸਾਹਿਬ ਜੀ ਦੀ ਅਗਵਾਈ ਹੇਠ ਬੀਬੀਕੇ ਡੀਏਵੀ ਕਾਲਜ ਆਇਆ। ਇੱਥੇ ਮੈਂ ਪ੍ਰੀ ਇੰਸਟੀਟਿਊਸ਼ਨ ਮੀਡੀਏਸ਼ਨ ਅਤੇ sexual harassment of women at work place ਦੇ ਬਾਰੇ ਜਿਹੜੇ ਬੈਠੇ ਹੋਏ ਸੁਣਨ ਵਾਲੇ ਸਰੋਤੇ ਸੀ, ਜਿਨ੍ਹਾਂ 'ਚ ਬਹੁਤੇ ਤਾਂ ਇੱਥੋਂ ਦੇ ਕਾਲਜ ਦੇ ਵਿਦਿਆਰਥੀ, ਉਹਨਾਂ ਦੇ ਅਧਿਆਪਕ ਅਤੇ ਬਾਹਰੋਂ ਆਏ ਵੱਡੇ ਪਰਮੰਨੇ ਜੋ ਡਿਗਨਿਟਰੀ ਸੀਗੇ, ਉਹਨਾਂ ਸਾਰਿਆਂ ਸਾਹਮਣੇ ਮੈਂ ਇੱਕ ਲੈਕਚਰ ਡਿਲੀਵਰ ਕੀਤਾ, ਜਿਹਦੇ ਵਿੱਚ ਮੈਂ ਇਹ ਦੱਸਣਾ ਚਾਹਿਆ ਕਿ ਜੇ ਔਰਤਾਂ ਨੂੰ ਹੁਣ ਸੰਵਿਧਾਨ ਦੇ ਤਹਿਤ 33% ਰਾਖਵਾਂਕਰਨ ਦਿੱਤਾ ਗਿਆ, ਉਸ ਦੇ ਨਾਲ ਨਾਲ ਜਦੋਂ ਉਹ ਕੰਮ 'ਤੇ ਜਾਣ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਿਲ ਨਾ ਆਵੇ। ਅਤੇ ਮੈਂ ਧੰਨਵਾਦੀ ਹਾਂ ਇਸ ਇੰਸਟੀਟਿਊਸ਼ਨ ਦਾ, ਇਸ ਕਾਲਜ ਦਾ, ਜੋ ਇਹਨਾਂ ਨੇ ਸਾਨੂੰ ਸਮਾਂ ਦਿੱਤਾ ਤਾਂ ਜੋ ਅਸੀਂ ਆਪਣਾ ਸਾਰਾ ਕਾਰਜ ਇੱਥੋਂ ਨਿਬੇੜ ਕੇ ਚੱਲੇ। ਇਹ ਦੋ ਤਰੀਕੇ ਆ। ਪਹਿਲੇ ਤਾਂ ਹਰ ਇੱਕ ਸਰਕਾਰੀ ਜਾਂ ਪ੍ਰਾਈਵੇਟ ਅਦਾਰੇ ਦੇ ਵਿੱਚ ਇੱਕ ਕੰਪਲੇਂਟ ਸੈੱਲ ਬਣਿਆ ਹੁੰਦਾ। ਸੈੱਲ ਵਿੱਚ ਜਾ ਕੇ ਜਿਹੜਾ ਵੀ ਕੋਈ ਬੱਚਾ, ਕੋਈ ਸਟੂਡੈਂਟ, ਕੋਈ ਜੇ ਉੱਥੇ ਵਰਕ ਪਲੇਸ 'ਤੇ ਕੰਮ ਕਰਨ ਵਾਲਾ ਕੋਈ ਵੀ ਟੀਚਰ ਜਾਂ ਕੋਈ ਵੀ ਹੋਰ ਹੈਗਾ ਜੋ ਫੀਮੇਲ ਹੈ, ਉੱਥੇ ਜਾ ਕੇ ਆਪਣੀ ਕੰਪਲੇਂਟ ਦੇ ਸਕਦੇ ਆ। ਪਰ ਉਹਦਾ ਇੱਕ ਪਹਿਲੀ ਕੰਡੀਸ਼ਨ ਇਹ ਆ ਕਿ ਉਹ ਇਹਨੂੰ ਸੋਸ਼ਲ ਮੀਡੀਆ 'ਚ ਨਹੀਂ ਪਾਏਗਾ। ਜੇ ਉਹਨੇ ਸੋਸ਼ਲ ਮੀਡੀਆ 'ਚ ਪਾ ਤਾ, ਤਾਂ ਜਿਹੜੀ ਗੱਲ ਲੁਕੋ ਕੇ ਕਰਨੀ ਹੈ, ਇਨਕੁਆਇਰੀ ਹੋਣੀ ਹੈ, ਉਹ ਇਨਕੁਆਇਰੀ ਸਾਰਿਆਂ ਦੇ ਸਾਹਮਣੇ, ਇਨਕੁਆਇਰੀ ਮੀਡੀਆ ਟਰਾਇਲ ਬਣ ਜਾਏਗਾ।
ਅਤੇ ਦੂਸਰੀ ਗੱਲ, ਜੇ ਉਹ ਝੂਠੀ ਨਿਕਲੀ ਸ਼ਿਕਾਇਤ, ਤਾਂ ਉਹਦੇ 'ਤੇ ਫਿਰ ਉਸ ਸ਼ਿਕਾਇਤਕਰਤਾ ਨੂੰ ਭੁਗਤਣਾ ਵੀ ਪੈਣਾ। ਅਤੇ ਜੇ ਆਪਾਂ ਚੱਲੀਏ ਸਰਕਾਰ ਵਾਲੇ ਪਾਸੇ, ਤਾਂ ਇੱਕ ਲੋਕਲ ਕੰਪਲੇਂਟ ਸੈੱਲ ਹੁੰਦਾ, ਕੰਪਲੇਂਟ ਕਮੇਟੀ ਹੁੰਦੀ ਹੈ, ਜਿਹੜੀ ਕਿ ਮਾਨਯੋਗ ਡਿਸਟ੍ਰਿਕਟ ਮੈਜਿਸਟਰੇਟ ਸਾਹਿਬ ਬਣਾਉਂਦੇ ਨੇ। ਉਹਨਾਂ ਨੇ ਉਸ ਦੇ ਵਿੱਚ ਬਹਿ ਕੇ ਇਹਦਾ ਨਿਵਾਰਨ ਕਰਨਾ ਹੁੰਦਾ, ਜਿਹਦੇ ਲਈ ਉਹ ਕਿਸੇ ਹੋਰ ਨੂੰ ਵੀ ਅੱਗੇ ਡਿਊਟੀ ਲਾ ਸਕਦੇ ਆ, ਕਿਸੇ ADC ਸਾਹਿਬਾਨ ਜਾਂ ਕੋਈ SDM ਸਾਹਿਬ, ਜਿਹੜੇ ਉਸ ਕੰਪਲੇਂਟ ਕਮੇਟੀ ਦੇ ਵਿੱਚ ਬਹਿ ਕੇ ਸੁਣਦੇ ਆ ਅਤੇ ਆਪਣਾ ਫੈਸਲਾ ਦਿੰਦੇ ਆ। ਅਤੇ ਜੋ ਨਿਸ਼ਕਰਸ਼ ਨਿਕਲਦਾ, ਜੇ ਉਹ ਬਹੁਤ ਹੀ ਸੀਰੀਅਸ ਹੈ, ਧਿਆਨ ਨਾਲ ਕਰਨ ਵਾਲਾ, ਤਾਂ ਕੰਪਲੇਂਟ ਪੁਲਿਸ ਕੋਲੇ ਜਾ ਸਕਦੀ ਹੈ।